ਧੰਨ ਧੰਨ ਸ਼੍ਰੀ ਗੁਰੂ ਤੇਗ਼ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਖਾਂ ਦੇ ਆਪਰੇਸ਼ਨ ਦਾ ਫ੍ਰੀ ਕੈਂਪ ਮੁੰਡਾ ਪਿੰਡ ਵਿਖੇ ਲਗਾਇਆ ਗਿਆ। ਇਹ ਕੈਂਪ ਬਾਬਾ ਨੰਦ ਸਿੰਘ ਮੁੰਡਾ ਪਿੰਡ ਵਾਲੇ ਵੱਲੋਂ ਲਗਾਇਆ ਗਿਆ ਹੈ। ਅੱਜ ਤਰਨਤਾਰਨ ਨੇੜੇ ਪਿੰਡ ਮੁੰਡਾ ਪਿੰਡ ਵਿਖੇ ਧੰਨ ਧੰਨ ਸ਼੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ਾਲ ਅੱਖਾਂ ਦੇ ਆਪਰੇਸ਼ਨ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਹ ਕੈਂਪ ਵਿੱਚ ਲੋੜਵੰਦ ਗਰੀਬ ਪਰਿਵਾਰ ਵਾਸਤੇ ਅੱਖਾਂ ਦੇ ਆਪਰੇਸ਼ਨ ਦੇ ਚੈੱਕਅਪ ਅਤੇ ਦੌਰਾਨ ਫ੍ਰੀ ਦਵਾਈਆਂ ਅਤੇ ਆਪਰੇਸ਼ਨ ਜਲੰਧਰ ਤੋਂ ਨਿੱਜੀ ਹਸਪਤਾਲ ਕਰਵਾਏ ਜਾਣਗੇ। ਆਪਰੇਸ਼ਨ ਕਰਵਾਉਣ ਤੋਂ ਬਾਅਦ ਮੁੰਡਾ ਪਿੰਡ ਡੇਰਾ ਲਿਆਂਦਾ ਜਾਵੇਗਾ। ਇਹ ਕੈਂਪ ਦਾ ਸਹਿਯੋਗ ਵਿਸ਼ੇਸ਼ ਤੌਰ ਤੇ ਬਾਬਾ ਨੰਦ ਸਿੰਘ ਮੁੰਡਾ ਪਿੰਡ ਵਾਲੇ ਵੱਲੋਂ ਕੀਤਾ ਗਿਆ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਖਾਂ ਦਾ ਕੈਂਪ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਦੇ ਸ਼ਹੀਦੀ ਪੁਰਬ ਸਾਢੇ ਤਿੰਨ ਸੌ ਸਾਲੇ ਨੂੰ ਸਮਰਪਿਤ ਇਹ ਅੱਖਾਂ ਦਾ camp Arora hospital Jalandhar model town, doctor Sardar Amandeep Singh ji Arora, ਉਹਨਾਂ ਦੀ ਟੀਮ ਜਿਹੜੀ ਆ ਉਹ ਇਸ ਵੇਲੇ ਇੱਥੇ ਚੈੱਕਅਪ ਕਰ ਰਹੀ ਆ ਤੇ ਲੈਂਜ ਜਿਹੜੇ ਆ ਉਹ ਜਲੰਧਰ ਅਰੋੜਾ ਹਸਪੀਟਲ ਆਪਰੇਸ਼ਨ ਹੋਣਗੇ ਬਿਨਾਂ ਚੀਰੇ ਫਾੜੇ ਤੋਂ। ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣੀਆਂ, ਆਪਰੇਸ਼ਨ ਵੀ ਫ੍ਰੀ, ਜਾਣ ਆਉਣ ਦਾ ਟਰਾਂਸਪੋਰਟ ਵੀ ਇੱਥੋਂ ਗੁਰਦੁਆਰਾ ਸਾਹਿਬ ਤੋਂ, ਰੋਟੀ ਪਾਣੀ ਦਾ, ਰਹਿਣ ਬਹਿਣ ਦਾ ਕੋਈ ਇੱਕ ਨਵੇਂ ਪੈਸੇ ਦਾ ਖਰਚਾ ਨਹੀਂ ਗਾ। ਪਰ ਬੇਨਤੀ ਇਹ ਆ, ਜੇ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਅੱਖਾਂ ਬਣਵਾ ਰਹੇ ਹਾਂ ਤੇ ਅੱਖਾਂ ਦੀ ਕੇਅਰ ਰੱਖਣਾ ਵੀ ਸਾਡਾ ਫਰਜ਼ ਬਣਦਾ ਵਾ। ਮਤਲਬ ਮੁੜ ਕੇ ਅਸੀਂ ਡਾਕਟਰਾਂ ਨੂੰ ਦੋਸ਼ੀ ਕਰਾਰ ਦਿੰਦੇ ਹਾਂ, ਡਾਕਟਰ ਸੇਵਾ ਸੰਭਾਲ ਨਹੀਂ ਸਹੀ ਕਰਦੇ। ਸਾਡਾ ਫਰਜ਼ ਬਣਦਾ ਵਾ ਜਿੰਨਾ ਚਿਰ ਡਾਕਟਰ ਸਾਹਿਬ ਪਰਹੇਜ਼ ਆਂਦੇ ਆ ਉਨਾ ਚਿਰ ਪਰਹੇਜ਼ ਰੱਖ ਕੇ ਤੇ ਆਪਣੀਆਂ ਅੱਖਾਂ ਜਿਹੜੀਆਂ ਉਹਦੇ ਨਾਲ ਦੁਨੀਆ ਨੂੰ ਵੇਖ ਸਕੀਏ, ਆਪਦੇ ਕੰਮ ਕਰ ਸਕੀਏ ਤੇ ਗੁਰੂ ਤੇਗ ਬਹਾਦਰ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਹ ਗੁਰਮੁਖਾਂ ਪਿਆਰਿਆਂ ਵੱਲੋਂ ਜਿਨ੍ਹਾਂ ਵੱਲੋਂ ਸੇਵਾ ਕਰਾਈ ਗਈ ਆ, ਵਾਹਿਗੁਰੂ ਕਿਰਪਾ ਕਰੇ ਉਹਨਾਂ ਨੂੰ ਚੜ੍ਹਦੀ ਕਲਾ, ਪਰਿਵਾਰ ਦੇ ਵਿੱਚ ਤੰਦਰੁਸਤੀ, ਉਹਨਾਂ ਦੀਆਂ ਕਿਰਤ ਕਮਾਈਆਂ ਸਫਲ ਕਰੇ। ਇਹ ਉਹਨਾਂ ਵੱਲੋਂ ਗੁਪਤ ਸੇਵਾ ਵਾ, ਇਹ ਜੋ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਦੇਸ਼ ਇਹੋ ਦੇਣਾ ਚਾਹੁੰਦੇ ਆ, ਸੱਚੇ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਆ ਰਿਹਾ ਵਾ, ਮਨੁੱਖਤਾ ਦੀ ਭਲੇ ਹੇਤ ਚੰਗੇ ਕੰਮ ਕੀਤੇ ਜਾਣ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਜਾਵੇ। ਸਤਾਵਰੀ ਆ ਰਹੀ ਪਾਤਸ਼ਾਹ।